ਅੰਮ੍ਰਿਤਸਰ ਰਾਜਾਸਾਂਸੀ ਦੇ ਵਿਧਾਨ ਸਭਾ ਹਲਕੇ 'ਚ ਅਜਨਾਲਾ ਰੋਡ ਚੋਗਾਵਾਂ 'ਚ ਬੀਤੀ ਰਾਤ ਇੱਕ ਲੜਕੀ ਦੀ ਖੂਨ ਨਾਲ ਲੱਥਪੱਥ ਲਾਸ਼ ਮਿਲੀ। ਜਾਣਕਾਰੀ ਮੁਤਾਬਕ ਲੜਕੀ ਨਸ਼ਿਆਂ ਦਾ ਸ਼ਿਕਾਰ ਹੋਈ ਸੀ। ਉਹ ਕਈ ਦਿਨਾਂ ਤੋਂ ਇੱਕ ਪਟਕਾ ਪਹਿਨ ਕੇ ਸ਼ਹਿਰ ਵਿੱਚ ਘੁੰਮ ਰਹੀ ਸੀ ਤੇ ਉਸ ਦੀ ਖੂਨ ਦੇ ਨਾਲ ਲੱਥਪੱਥ ਲਾਸ਼ ਇੱਕ ਦੁਕਾਨ ਦੇ ਸਾਹਮਣੇ ਪਈ ਮਿਲੀ। ਥਾਣਾ ਲੋਪਕ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਹੈ। ਥਾਣਾ ਮੁਖੀ ਹਿਮਾਂਸ਼ੂ ਭਗਤ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਲੜਕੀ ਦੀ ਲਾਸ਼ ਨੂੰ ਮੋਰਚਰੀ ਲਈ ਰੱਖਿਆ ਜਾਵੇਗਾ ਤੇ ਸ਼ਨਾਖਤ ਤੋਂ ਬਾਅਦ ਕਾਰਵਾਈ ਆਰੰਭ ਕਰ ਦਿੱਤੀ ਜਾਵੇਗੀ। ਆਓ ਦੇਖਦੇ ਹਾਂ DOABE DI AWAZ, ਪੱਤਰਕਾਰ ਚਰਨਜੀਤ ਸਿੰਘ ਸੋਨੂ ਦੀ ਰਿਪੋਰਟ।
ਇਹ ਕੀ ਮਸਲਾ ਜੀ? ਕਿੱਥੋਂ ਦੀ ਲੇਡੀ ਦਾ ਕੋਈ ਪਤਾ ਲੱਗਾ ਜੀ?
ਹਾਂਜੀ ਹਾਂਜੀ, ਇਹ ਜੀ ਮੌਕੇ ਤੇ ਆਏ ਆ। ਇਹਦੀ ਜਿਹੜੀ ਇਹ ਡੈੱਡ ਬੋਡੀ ਨੂੰ ਅਸੀਂ ਇੱਥੇ ਮੋਰਚਰੀ 'ਚ ਜਮ੍ਹਾਂ ਕਰਾਉਣ ਲੱਗੇ ਹਾਂ, ਤਾਂ ਪੋਸਟਮਾਰਟਮ ਕਰਾ ਕੇ ਵਜ੍ਹਾ ਮੌਤ ਤੋਂ ਜਾਣੂ ਹੋਵਾਂਗੇ ਤੇ ਇਹਦੀ ਸ਼ਨਾਖਤ ਕਰਕੇ ਜਿਹੜੀ ਵੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਜੀ।
ਇਹਦੀ ਕੋਈ ਸੱਟਾਂ ਸੁੱਟਾਂ ਲੱਗੀਆਂ ਵੇਖਿਆ ਗਿਆ ਕੋਈ ਨਹੀਂ?
ਨਹੀਂ, ਹਜੇ ਤੇ ਮੌਕੇ ਤੇ ਪੁੱਜੇ ਹੀ ਆ ਜੀ। ਜੋ ਵੀ ਹੋਏਗਾ ਇਹਦਾ ਪੋਸਟਮਾਰਟਮ ਕਰਾ ਕੇ ਜੋ ਵੀ ਹੋਏਗਾ ਉਹਦੇ ਹਿਸਾਬ ਨਾਲ ਬਣਦੀ ਕਾਰਵਾਈ।
ਕੋਈ CCTV ਕੈਮਰੇ ਤੋਂ ਪਤਾ ਲੱਗੂਗਾ ਕੋਈ ਕਿਸੇ ਮਾ?
ਹਾਂਜੀ, ਇਹ ਸਾਰੇ ਕੈਮਰੇ ਚੈੱਕ ਕਰਨਗੇ ਜੀ, ਅਸੀਂ ਪੜਤਾਲ ਕਰਾਂਗੇ ਇਹਦੀ ਸਾਰੀ।
ਠੀਕ ਹੈ, ਇਹਦਾ ਪਤਾ ਨਹੀਂ ਲੱਗਾ ਕਿੱਥੋਂ ਦੀ ਹੈ ਜੀ?
ਨਹੀਂ, ਹਜੇ ਇਹਦੀ ਸ਼ਨਾਖਤ ਨਹੀਂ ਹੋਈ।
ਦੁਕਾਨ ਦੇ ਬਾਹਰ ਜਿਹੜੀ ਕੋਈ ਲੇਡੀ ਹੈ, ਕਿੱਥੋਂ ਦੀ, ਕੋਈ ਪਤਾ ਲੱਗਾ ਜੀ ਇਹਦਾ?
ਇਹਦਾ ਜੀ ਜਨਾਬ ਪਤਾ ਨਹੀਂ ਜੀ, ਇੱਕ ਲਵਾਰਸ ਹੀ ਲਾਸ਼ ਜਾਂਦੀ ਆ, ਕਿਉਂਕਿ ਅਸੀਂ ਸਵੇਰੇ ਦੁਕਾਨ ਖੋਲ੍ਹ ਗਏ 8 ਵਜੇ ਨਾਲ ਤੇ ਵੇਖੇ ਤੋਂ ਬਾਹਰ ਸਾਡੇ ਮਤਲਬ ਕਿ ਪਈ ਹੈ, ਡੈੱਡ ਬੋਡੀ ਪਈ ਸੀ ਬਾਹਰ।
ਹੂੰ ਹੂੰ ਹਾਂਜੀ ਸਰ, ਪੁਲਿਸ ਨੂੰ ਸੂਚਿਤ ਕੀਤਾ ਜੀ?
ਜੀ ਹਾਂ, ਪੁਲਿਸ ਨੂੰ ਮੈਂ ਸੂਚਿਤ ਕੀਤਾ 8 ਵਜੇ ਨਾਲ ਤੇ ਪੁਲਿਸ ਵਾਲੇ ਮੌਕੇ ਤੇ ਪਹੁੰਚੇ ਨੇ ਤੇ ਆਪਣੀ ਉਹ ਕਾਰਵਾਈ ਡਏ ਨੇ ਕਰਨ।
ਹੂੰ ਹੂੰ ਓਕੇ।